ਤੁਹਾਡਾ ਬੇਟਾ ਵਾ ਜਿਹੜਾ ਗੁੰਮ ਗਿਆ ਸੀ?
ਹਾਂਜੀ।
ਇਹ ਕੌਣ ਨੇ? ਕੌਣ ਨੇ? ਕਿੱਥੇ ਆ? ਪੈਰੀਂ ਹੱਥ ਲਾ ਮੰਮੀ ਨੇ, ਚੱਲ ਪਾਉ ਛੂਓ ਪਾਉ ਪੈਰ, ਦੋਨੇ ਦੋਨੇ ਹੱਥ, ਦੋਨੇ ਹੱਥ, ਇਦਾਂ ਇਦਾਂ ਆ। ਮੰਮੀ ਨੂੰ ਕਾਹਤੋਂ ਛੱਡ ਕੇ ਗਿਆ? ਆ ਕੌਣ ਆ? ਵੀ ਜੱਫੀ ਪਾ ਵੀਰੇ ਨੂੰ, ਜੱਫੀ ਪਾ, ਜੱਫੀ। ਹੂੰ। ਮੰਮੀ ਕਿੱਥੇ ਆ? ਆ ਦੇ। ਅੱਛਾ,
ਗੁੰਮ ਜਾਂਦਾ ਸੀ ਇਹਨਾਂ ਦੇ, ਵਾਰ-ਵਾਰ ਇਹਨੂੰ ਲਿਆਉਣਾ ਪੈਂਦਾ ਸੀ, ਫਿਰ ਲੱਭਦਾ ਨਹੀਂ ਸੀ। ਇੱਕ ਵਾਰੀ ਪੰਦਰਾਂ ਦਿਨਾਂ ਤੋਂ ਲੱਭਿਆ ਸੀ ਸਾਨੂੰ ਇਹ। ਇਹ ਤਾਂ ਤੋੜ ਭੰਨ ਕਰਦਾ ਸੀਗਾ ਬਸ ਜਦੋਂ, ਹੁਣ ਤਾਂ ਠੀਕ ਹੈ ਜੀ ਇਹ।
ਠੀਕ ਆ ਹੁਣ ਤੂੰ?
ਹਾਂਜੀ ਹਾਂਜੀ।
ਠੀਕ ਆ ਪੁੱਤ, ਦਵਾਈ ਖਾਣਾ ਹੁੰਦਾ?
ਹਾਂਜੀ।
ਠੀਕ ਆ।
ਇਹ ਤਾਂ ਠੀਕ ਹੈ, ਗੁੜੀਆ ਵੀ ਵੈਸੇ ਠੀਕ ਹੈ, ਦੌਰੇ ਨਹੀਂ ਪੈਂਦੇ ਹੁਣ, ਬਸ ਇਹੀ ਨਿਕਲ ਜਾਂਦਾ ਘਰੋਂ।
ਅੱਛਾ, ਨਵਦੀਪ, ਮੰਮੀ ਮੰਮੀ। ਅੱਜ ਨਵਦੀਪ ਸਿੰਘ ਆਪਣੇ ਘਰ ਚੱਲਿਆ, ਇਹਦਾ ਘਰ ਲੱਭ ਗਿਆ ਵੀਰ ਦਾ। ਇਹਦੀ ਮਦਰ ਤੇ ਇਹਦਾ ਭਰਾ ਲੈਣ। ਮਾਂ, ਤਿੰਨ ਬੱਚੇ ਆ, ਤਿੰਨੇ ਹੀ ਦਿਮਾਗੀ ਪਰੇਸ਼ਾਨ ਨੇ, ਤਿੰਨਾਂ ਦੀ ਉਹ ਦਵਾਈ ਚੱਲਦੀ ਆ, ਉਹਨਾਂ ਨੂੰ ਸਾਂਭਦੀ। ਜਵਾਨ ਧੀ ਆ, ਉਹ ਵੀ ਦਿਮਾਗੀ ਤੌਰ ਤੇ ਠੀਕ ਨਹੀਂ। ਜਵਾਨ ਪੁੱਤ ਨੇ ਦੋ, ਉਹ ਵੀ ਠੀਕ ਨਹੀਂ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਨਵਦੀਪ ਸਿੰਘ ਆਪਣੇ ਘਰ ਚੱਲਿਆ, ਇਹਦਾ ਘਰ ਲੱਭ ਗਿਆ ਵੀਰ ਦਾ। ਇਹਦੀ ਮਦਰ ਤੇ ਇਹਦਾ ਭਰਾ ਲੈਣ ਆਏ ਨੇ। ਇਹ ਵੀਰ ਦੀ ਦਵਾਈ ਪਹਿਲਾਂ ਵੀ ਸਾਡੇ ਕੋਲੋਂ ਚੱਲਦੀ ਸੀ, ਇਹਦੇ ਭਰਾ ਦੀ ਵੀ ਦਵਾਈ ਚੱਲਦੀ ਆ, ਲਲਿਤ ਦੀ, ਨਵਦੀਪ ਦੀ ਵੀ ਚੱਲਦੀ ਆ, ਕਿ ਇਹਨਾਂ ਦੀ ਭੈਣ ਆ ਉਹਦੀ ਵੀ ਦਵਾਈ ਚੱਲਦੀ ਆ। ਉਹਦਾ ਕੀ ਨਾਮ ਆ?
ਰਮਨੀਕ।
ਰਵਨੀਤ, ਰਮਨੀਕ। ਇਹ ਮਾਂ, ਤਿੰਨ ਬੱਚੇ ਆ, ਤਿੰਨੇ ਹੀ ਦਿਮਾਗੀ ਪਰੇਸ਼ਾਨ ਨੇ, ਤਿੰਨਾਂ ਦੀ ਉਹ ਦਵਾਈ ਚੱਲਦੀ ਆ, ਉਹਨਾਂ ਨੂੰ ਸਾਂਭਦੀ ਆ। ਕਿਵੇਂ ਮਿਹਨਤ ਮਜ਼ਦੂਰੀ ਕਰਕੇ ਬੱਚਿਆਂ ਨੂੰ ਪਾਲਦੀ ਆ। ਇਹਦੇ ਘਰ ਵਾਲਾ ਵੀ ਠੀਕ ਨਹੀਂ, ਮੰਜੇ ਤੇ ਪਿਆ, ਉਹਦਾ ਵੀ ਲੀਵਰ ਨਹੀਂ ਕੰਮ ਕਰਦਾ ਪ੍ਰੋਪਰ, ਉਹਦੀ ਵੀ ਦਵਾਈ ਚੱਲਦੀ ਆ। ਫਰੀਦਕੋਟ ਸ਼ਹਿਰ ਤੋਂ ਆਈ ਆ ਭੈਣ ਇਹ। ਦੇਖੋ, ਕਈ ਵਾਰੀ ਕਰਮਾਂ ਦੇ ਵਿੱਚ ਸਾਨੂੰ ਕੋਈ ਇਸ ਤਰ੍ਹਾਂ ਦੀਆਂ ਜ਼ਿੰਮੇਵਾਰੀਆਂ ਮਿਲ ਜਾਂਦੀਆਂ, ਸਾਨੂੰ ਇੰਜ ਲੱਗਦਾ ਵੀ ਸਾਨੂੰ ਤਾਂ ਇਹ ਕੋਈ ਸ਼ਰਾਪ ਹੀ ਮਿਲਿਆ ਹੋਇਆ, ਸਾਨੂੰ ਤਾਂ ਕੋਈ ਡੰਨ ਨਹੀਂ ਲਾਤਾ ਰੱਬ ਨੇ, ਮੇਰੇ ਤੇ ਏਡੀ ਵੱਡੀ ਜ਼ਿੰਮੇਵਾਰੀ, ਐਡਾ ਬੋਝ ਪਾਤਾ, ਕਿੱਥੇ ਮੇਰੇ ਮਾੜੇ ਕਰਮ ਸੀ। ਪਰ ਭਰਾਵੋ, ਆਪ ਤੋਂ ਦੁਖੀ ਨੂੰ ਦੇਖ ਕੇ ਆਪਦਾ ਦੁੱਖ ਛੋਟਾ ਲੱਗਣ ਲੱਗ ਜਾਂਦਾ। ਤੁਸੀਂ ਸੋਚ ਕੇ ਦੇਖੋ ਭੈਣ ਦੀ ਜ਼ਿੰਮੇਵਾਰੀ ਕਿੱਡੀ ਹੈ। ਜਵਾਨ ਧੀ ਆ, ਉਹ ਵੀ ਦਿਮਾਗੀ ਤੌਰ ਤੇ ਠੀਕ ਨਹੀਂ। ਜਵਾਨ ਪੁੱਤ ਨੇ ਦੋ, ਉਹ ਵੀ ਠੀਕ ਨਹੀਂ। ਇਹਨੂੰ ਕੀ ਹੋ ਗਿਆ ਜੀ? ਮੱਚ ਗਿਆ ਸੀ ਇਹ ਇੱਥੇ?
ਇਹ ਦੋਨੋਂ ਲੜ ਪਏ ਸੀ, ਇਹ ਦਿਮਾਗ ਜ਼ਿਆਦਾ ਹੋ ਗਿਆ ਸੀ ਇਹ ਇਹਦਾ, ਤੇ ਇਹ ਦੋਨੋਂ ਲੜ ਪਏ ਤੇ ਇਹਨੇ ਚਾਹ ਡੋਲ ਚਾਹ ਡੋਲਤੀ ਸੀਗੀ ਜੀ ਪਿਛਲੇ ਸਾਲ।
ਹਾਂ ਹੂੰ ਆ ਦੇਖੋ ਸਾਰਾ ਮੱਚ। ਅੱਛਾ, ਇਹਦੇ ਉੱਤੇ ਗਰਮ ਗਰਮ ਚਾਹ ਪਾਤੀ ਇਹਨੇ, ਪਾਤੀ ਇਹਦੇ ਤੇ।
ਹਾਂਜੀ ਹਾਂਜੀ।
ਦੇਖੋ, ਇੱਕ ਦੂਜੇ ਨਾਲ ਲੜ ਕੇ ਦੋਨੇ ਭਰਾਵਾਂ ਨੇ ਗਰਮ ਗਰਮ ਚਾਹ ਪੂਰੀ ਪਾਤੀ ਆ, ਸਾਰੀ ਇਹਦੀ ਧੌਣ ਮੱਚੀ ਹੋਈ ਆ।
ਹੱਥ ਵੀ ਇਹਦਾ ਆਹ ਕੰਮ ਨਹੀਂ ਕਰਦਾ ਪੂਰਾ। ਆਹ ਹੱਥ ਦੇ ਉੱਤੇ ਦੇਖੋ ਇਸ ਤਰ੍ਹਾਂ ਨਾਮ ਲਿਖਣਾ ਪੈਂਦਾ, ਪਲੀਜ਼ ਕੰਟੈਕਟ, ਆ ਮੋਬਾਈਲ ਨੰਬਰ ਲਿਖਿਆ, ਫਰੀਦਕੋਟ ਲਿਖਿਆ। ਹੱਥ ਤੇ ਟੈਟੂ ਬਣਾ ਕੇ ਮਾਂ ਨੇ ਆਪਣੇ ਪੁੱਤ ਦੇ ਆਪਣਾ ਮੋਬਾਈਲ ਨੰਬਰ ਲਿਖਿਆ, ਜਦੋਂ ਕਿਤੇ ਗੁੰਮ ਜਾਂਦਾ ਤੇ ਕੋਈ ਫੋਨ ਕਰ ਦਿੰਦਾ। ਕੱਲ ਮੁੱਲਾਪੁਰ ਤੋਂ ਕਾਰ ਵਾਸ਼ ਵਾਲੇ ਵੀਰ ਆ, ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ, ਅਮਨਦੀਪ ਤੇ ਬਲਬੀਰ ਸਿੰਘ। ਉਹਨਾਂ ਦੀ ਦੁਕਾਨ ਦੇ ਮੂਹਰ ਦੀ ਬੱਚਾ ਤੁਰਿਆ ਜਾਂਦਾ ਸੀ, ਕਿਤੇ ਗੱਡੀ ਦੇ ਥੱਲੇ ਆ ਜਾ ਭੱਜ ਕੇ ਜਾਵੇ, ਕਿਤੇ ਬੱਸ ਲਈ ਨੂੰ ਚਲੇ ਜਾਵੇ, ਕਿਤੇ ਸੜਕ ਦੇ ਵਿਚਾਲੇ ਹੋ ਜਾਵੇ, ਤਾਂ ਉਹਨਾਂ ਨੇ ਫੜ ਕੇ ਆਪਣੇ ਕੋਲੇ ਬਿਠਾ ਲਿਆ। ਜਦੋਂ ਚੈੱਕ ਕੀਤਾ ਤਾਂ ਇਹਦੀ ਜੇਬ ਦੇ ਵਿੱਚੋਂ ਮਨੁੱਖਤਾ ਦੀ ਸੇਵਾ ਦਾ ਕਾਰਡ ਨਿਕਲਿਆ। ਤਾਂ ਫਿਰ ਉਹ ਵੀਰਾਂ ਨੇ ਸਾਡੇ ਨਾਲ ਸੰਪਰਕ ਕੀਤਾ, ਇੱਥੇ ਲੈ ਆਏ ਇਹਨੂੰ। ਫਿਰ ਇੱਥੇ ਇਹਦੇ ਬਾਂਹ ਤੇ ਉੱਤੇ ਨੰਬਰ ਲਿਖਿਆ ਹੋਇਆ ਸੀ ਹੱਥ ਤੇ, ਇਹਦੇ ਤੇ ਅਸੀਂ ਫੋਨ ਕੀਤਾ, ਸੰਪਰਕ ਕੀਤਾ ਤੇ ਇਹਦੀ ਮਦਰ ਨਾਲ ਗੱਲ ਹੋਈ। ਤੇ ਅੱਜ ਇਹ ਭੈਣ, ਭੈਣੇ ਤੇਰਾ ਕੀ ਨਾਂ ਹੈ?
ਨੀਲਮ। ਨੀਲਮ।
ਨੀਲਮ ਭੈਣ ਆਪਣੇ ਬੇਟੇ ਨੂੰ ਲੈਣ ਆ ਗਈ ਆ। ਤੇ ਇੱਥੇ ਕਈ ਸਾਡੇ ਕੋਲ ਇਦਾਂ ਦੇ ਨੇ ਜਿਹੜੇ ਚੰਗੇ ਚੰਗੇ ਘਰਾਂ ਦੇ ਧੀਆਂ ਪੁੱਤ ਨੇ, ਉਹਨਾਂ ਨੂੰ ਕੋਈ ਲੈਣ ਹੀ ਨਹੀਂ ਆਉਂਦਾ। ਉਹਨਾਂ ਨੂੰ ਵੀ ਪਤਾ ਗਾਂਹ ਵਾਲਿਆਂ ਨੂੰ ਵੀ ਇੱਥੇ ਨੇ ਉਹ, ਕੋਈ ਪੁੱਛਣ ਹੀ ਨਹੀਂ ਆਉਂਦਾ। ਇੱਕ ਭੈਣ ਆ ਸਾਡੇ ਕੋਲ ਜਸਵਿੰਦਰ ਕੌਰ, ਉਹ ਸਾਡੇ ਇੱਥੇ ਬਾਹਰ ਛੱਡ ਗਿਆ ਕੋਈ, ਤੇ ਅਸੀਂ ਉਹਨੂੰ ਭੈਣ ਨੂੰ ਦੇਖਿਆ, ਪਛਾਣਿਆ ਵੀ ਇਹ ਤਾਂ ਭੈਣ ਜਸਵਿੰਦਰ ਆ। ਉਹਦਾ ਨਾਂ ਰਿਕਾਰਡ 'ਚ ਚੈੱਕ ਕੀਤਾ ਵੀ ਇਹ ਤਾਂ ਦਵਾਈ ਚੱਲਦੀ ਸਾਡੇ ਕੋਲ। ਉਸ ਤੋਂ ਪਹਿਲਾਂ ਦੋ ਕੈਂਪ ਪਹਿਲਾਂ, ਮਹੀਨਾ ਪਹਿਲਾਂ ਸਾਡੇ ਕੋਲ ਆਈ ਸੀ ਉਹ ਦਵਾਈ ਲੈਣ ਆਪਦੇ ਮੱਖਣ ਸਿੰਘ ਨਾਲ, ਆਪਦੇ ਬਾਪ ਨਾਲ। ਅਸੀਂ ਉਹਨਾਂ ਨੂੰ ਫੋਨ ਕੀਤਾ, ਉਹ ਕਹਿੰਦੇ ਸਾਡੀ ਤਾਂ ਕੁੜੀ ਹੀ ਨਹੀਂ, ਸਾਡੀ ਤਾਂ ਕੁੜੀ ਘਰੇ ਆ। ਦੋ ਮਹੀਨੇ ਤਿੰਨ ਹੋ ਗਏ ਉਹਨੂੰ ਆਈ ਨੂੰ, ਘਰ ਦੇ ਮੰਨਦੇ ਹੀ ਨਹੀਂ। ਅਸੀਂ ਕਿਹਾ ਆ ਕੇ ਮਿਲ ਹੀ ਜਾਓ, ਮਿਲਣ ਵੀ ਨਹੀਂ ਆਇਆ ਕੋਈ। ਕਿੱਥੇ ਇਹ ਨੀਲਮ ਭੈਣ, ਪਤਾ ਸੀ ਵੀ ਮੰਦਬੁੱਧੀ ਬੱਚਾ ਪਹਿਲਾਂ ਹੀ, ਵੀ ਚਲੋ ਮਨੁੱਖਤਾ ਦੀ ਸੇਵਾ 'ਚ ਪਹੁੰਚ ਗਿਆ, ਨਹੀਂ ਤਾਂ ਅਗਲਾ ਕਹਿੰਦਾ ਛੱਡੋ ਉੱਥੇ ਬਸ ਰਹਿਣ ਦਿਓ ਇਹਨੂੰ। ਪਰ ਨਹੀਂ, ਮਾਂ ਵਾਂ, ਕਹਿੰਦੀ ਮੈਂ ਔਖੀ ਖਾਵਾਂ ਸੌਖੀ ਖਾਵਾਂ, ਪਰ ਆਪਦੇ ਪੁੱਤਾਂ ਨਾਲ ਬੈਠ ਕੇ ਖਾਣੀ ਆ। ਅਰਦਾਸ ਕਰਿਓ ਨਵਦੀਪ ਸਿੰਘ ਆਪਣੀ ਕਿਰਿਆ ਸੁਧਰਨ ਜੋਗਾ ਹੋ ਜਾਵੇ, ਆਪਣੀ ਮਾਂ ਦੀ ਹਰੇਕ ਗੱਲ ਮੰਨਣ ਜੋਗਾ ਹੋ ਜਾਵੇ, ਆਪਣੀ ਮਾਂ ਦਾ ਸਾਥ ਦੇਣ ਜੋਗਾ ਹੋ ਜਾਵੇ। ਇਹ ਵੀ ਵੀਰਾ, ਇਹ ਲਲਿਤ ਦੀ ਵੀ ਦਵਾਈ ਚੱਲਦੀ ਹੈ, ਇਹਦਾ ਵੀ ਕਾਰਡ ਬਣਿਆ ਹੋਇਆ। ਇਹ ਵੀ ਵੀਰਾ ਠੀਕ ਅੱਗੇ ਨਾਲੋਂ ਬਹੁਤ। ਇਹ ਕੰਮ ਕਰਦਾ ਕੋਈ ਹੁਣ?
ਨਹੀਂ, ਹਜੇ ਤਾਂ ਇਹ ਚਾਹ ਵਾਲੀ ਦੁਕਾਨ ਤੇ ਚਲਾ ਜਾਂਦਾ ਥੋੜੇ ਬਹੁਤੇ ਕੱਪ ਕੁੱਪ ਧੋ ਦਿੰਦਾ, ਸੌ ਪੰਜਾਹ ਦੇ ਦਿੰਦੇ ਆ।
ਚਾਹ ਵਾਲੀ ਦੁਕਾਨ ਤੇ ਲੱਗਿਆ। ਅੱਛਾ, ਉਹ ਸੌ ਪੰਜਾਹ ਦੇ ਦਿੰਦੇ ਆ। ਚਲੋ waheguru ਮਿਹਰ ਕਰਨ, ਕਰਿਓ ਅਰਦਾਸ ਇਸ ਭੈਣ ਵਾਸਤੇ ਸਾਡੀ। waheguru ਜੀ ਕਾ ਖਾਲਸਾ, waheguru ਜੀ। ਜਾਣਾ ਫਿਰ ਹੁਣ, ਬਾਏ ਬਾਏ, ਬਾਏ ਬਾਏ।
ਘਰੇ ਜਾਣਾ ਘਰੇ।